ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hamdard tv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਪੈਸਾ ਧੇਲਾ, ਜਿਸ ਦੇ ਵਿੱਚ ਫਾਈਨੈਂਸ ਸੰਬੰਧੀ, ਟੈਕਸ ਸੰਬੰਧੀ ਲੇਟੈਸਟ ਅਪਡੇਟ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਅੱਜ ਦੇ ਇਸ ਪੈਸਾ ਧੇਲਾ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕਰਨ ਜਾ ਰਹੇ ਹਾਂ ਤੁਹਾਡੇ ਕਰੰਟ ਅਫੇਅਰਸ ਨੂੰ ਲੈ ਕੇ, ਇੰਟਰਸਟ ਰੇਟ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਤੇ ਸਾਲ 2025 ਜਿਵੇਂ ਕਿ ਕੁਝ ਹੀ ਦਿਨਾਂ ਦੇ ਵਿੱਚ ਖਤਮ ਹੋਣ ਜਾ ਰਿਹਾ ਹੈ, ਤਾਂ 31 ਦਸੰਬਰ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਕਿਹੜੇ ਕੰਮ ਕਰਨੇ ਜ਼ਰੂਰੀ ਨੇ ਕਿ ਜਿਨ੍ਹਾਂ ਨਾਲ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਾਇਦੇ ਮਿਲ ਸਕਦੇ ਨੇ, ਸਭ ਦੇ ਬਾਰੇ ਵੀ ਗੱਲਬਾਤ ਕੀਤੀ ਜਾਵੇਗੀ। ਜੇਕਰ ਤੁਸੀਂ ਕੋਈ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹੋ ਜਾਂ ਆਲਰੇਡੀ ਤੁਹਾਡਾ ਬਿਜ਼ਨਸ ਚੱਲ ਰਿਹਾ ਹੈ, ਉਸ ਨੂੰ ਲੈ ਕੇ ਵੀ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਕਿਵੇਂ ਗਰੋ ਕਰਨਾ ਚਾਹੀਦਾ ਹੈ, ਸਭ ਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ ਕੁਝ ਵੀ ਪੁੱਛਣ ਦੇ ਲਈ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ, ਜਿੱਥੇ ਲਿਖਿਆ ਲਾਈਵ ਕਾਲ 6473667777। ਤੇ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ, ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਸਟੂਡੀਓ ਦੇ ਵਿੱਚ ਪੰਜਾਬ ਟੈਕਸ ਸੋਲਿਊਸ਼ਨ ਤੋਂ ਜਗਜੀਤ ਸਾਚਾ ਜੀ ਮੌਜੂਦ ਨੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
Thank you Gurjeet ਜੀ, ਤੁਹਾਨੂੰ ਤੇ ਟੀਵੀ ਪ੍ਰੋਗਰਾਮ ਹਮਦਰਦ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਗਜੀਤ ਸਾਚਾ ਵੱਲੋਂ ਤੇ ਪੰਜਾਬ ਟੈਕਸ ਦੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਤੇ ਇੰਟਰਸਟ ਰੇਟ ਨੂੰ ਲੈ ਕੇ ਆਪਾਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜਿਵੇਂ ਕਿ ਆਉਣ ਵਾਲੇ 2 ਦਿਨਾਂ ਦੇ ਵਿੱਚ ਵਿੱਚ ਬੈਂਕ ਆਫ Canada ਵੱਲੋਂ ਮੀਟਿੰਗ ਕੀਤੀ ਜਾਏਗੀ ਤੇ ਅਨਾਉਂਸਮੈਂਟ ਹੋਏਗੀ, ਤੇ ਕੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਇੰਟਰਸਟ ਰੇਟ ਨੂੰ ਲੈ ਕੇ?
ਤੇ ਕਾਫੀ ਕਿਆਸਰਾਈਆਂ, ਬਾਕੀ ਇਸ ਵਾਰੀ ਲੱਗ ਰਿਹਾ ਕਿ ਗਵਰਨਮੈਂਟ ਕਹਿੰਦੇ ਕਿ ਆਲਰੇਡੀ ਕਈ ਵਾਰੀ, ਦੋ ਤਿੰਨ ਵਾਰੀ ਆਲਰੇਡੀ ਅਸੀਂ ਇੰਟਰਸਟ ਰੇਟ ਕਾਫੀ ਰਿਡਿਊਸ ਕਰਤਾ, ਕਿਉਂਕਿ ਇਹਨਾਂ ਦਾ ਜਦੋਂ ਸਟਾਰਟਿੰਗ ਹੀ ਸਾਲ ਸ਼ੁਰੂ ਹੋਇਆ ਸੀ ਤਾਂ ਉਸ ਟਾਈਮ ਇਹਨਾਂ ਦਾ ਟਾਰਗੇਟ ਸੀ ਕਿ ਇਸ ਸਾਲ ਦੇ ਐਂਡ ਤੱਕ ਅਸੀਂ 2% ਤੋਂ ਲੈ ਕੇ 2.25% ਤੱਕ ਲੈ ਕੇ ਜਾਵਾਂਗੇ। But already 2.25% last year ਹੋ ਚੁੱਕਿਆ ਤੇ ਸਿਰਫ 15-20% ਚਾਂਸਸ ਹੈਗੇ ਸ਼ਾਇਦ ਇੰਟਰਸਟ ਰੇਟ 0.25 ਹੋਰ ਘਟ ਸਕਦਾ। ਬਟ ਚਾਂਸਸ ਬਹੁਤ ਘੱਟ ਆ। ਇਸ ਤੋਂ ਉਲਟ USA ਨੇ ਦੋ ਤਿੰਨ ਵਾਰੀ ਰਿਡਿਊਸ ਨਹੀਂ ਸੀ ਕੀਤਾ, ਕਿਉਂਕਿ USA ਦੇ ਨਾਲ ਮਾਰਕੀਟ ਕਾਫੀ ਇੰਪੈਕਟ ਕਰਦੀ ਹੈ ਤੇ ਉਹਨਾਂ ਦੇ ਚਾਂਸਸ ਬਹੁਤ ਜ਼ਿਆਦਾ ਇਸ ਵਾਰੀ ਰਿਡਿਊਸ ਕਰਨ ਦੇ, ਕਿਉਂਕਿ ਉਹਨਾਂ ਦਾ ਆਪਣੇ ਨਾਲ ਕਾਫੀ ਹਾਈ ਇੰਟਰਸਟ ਰੇਟ ਹੈਗਾ।
ਜੀ, ਤੇ ਇਹਦੇ ਨਾਲ ਹੀ Canada ਦੀ ਇਕਨੋਮੀ ਇਸ ਸਮੇਂ ਕਾਫੀ ਡਾਵਾਂਡੋਲ ਨਜ਼ਰ ਆ ਰਹੀ ਹੈ, ਹਰ ਪਾਸਿਓਂ ਇਹੀ ਸੁਣਨ ਨੂੰ ਮਿਲ ਰਿਹਾ। ਤੇ ਇਹ ਇਸ ਸਾਲ ਦੀ ਜੇ ਗੱਲ ਕਰੀਏ ਤਾਂ ਸ਼ੁਰੂਆਤ ਤੋਂ ਹੀ ਟੈਰਿਫ ਦਾ ਜਿਹੜਾ ਪ੍ਰਭਾਵ ਹੈ, ਖਤਰਾ ਕਾਫੀ ਜ਼ਿਆਦਾ ਮੰਡਰਾ ਰਿਹਾ ਸੀਗਾ। ਤਾਂ ਹੁਣ ਸਾਲ ਜਿਵੇਂ ਖਤਮ ਹੋਣ ਵਾਲਾ, ਤਾਂ ਹੁਣ ਟੈਰਿਫ ਨੂੰ ਲੈ ਕੇ ਕਿੰਨਾ ਕੁ ਡਰ ਹੈ ਕੈਨੇਡੀਅਨਸ ਦੇ ਵਿੱਚ?
ਨਹੀਂ, ਕਾਫੀ ਆ। ਜੇ ਦੇਖਿਆ ਜਾਵੇ ਬਿਜ਼ਨਸ ਲਾਸਸ ਕਾਫੀ ਹੋ ਰਹੇ ਉਹਦੇ ਵਿੱਚ, ਬਟ ਗਵਰਨਮੈਂਟ ਵੀ ਤਰੀਕੇ ਤਰੀਕੇ ਨਾਲ ਸਪੋਰਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਹਦੇ ਵਿੱਚ ਆਪਾਂ ਦੇਖਿਆ ਕਿ ਸਭ ਤੋਂ ਜ਼ਿਆਦਾ ਜਿਹੜੇ ਟੈਰਿਫ ਨੇ ਹਿੱਟ ਕੀਤੇ ਆ ਸਟੀਲ ਤੇ ਐਲੂਮੀਨੀਅਮ ਇੰਡਸਟਰੀ, ਟਰਾਂਸਪੋਰਟੇਸ਼ਨ ਇੰਡਸਟਰੀ, ਸਾਡੀ ਵੇਅਰ ਹਾਊਸਿੰਗ ਇੰਡਸਟਰੀ, ਕਿਉਂਕਿ ਅੱਗੇ ਹੁੰਦਾ ਸੀ ਕਿ ਤੁਸੀਂ ਹੁਣ ਤਾਂ ਇਹ ਵੀ ਹੋ ਗਿਆ ਕਿ ਅੱਜ ਰੱਖਿਆ ਸਮਾਨ ਕੱਲ੍ਹ ਨੂੰ ਪਤਾ ਨਹੀਂ ਮਹਿੰਗਾ ਨਾ ਹੋ ਜਾਵੇ, ਕਿਉਂਕਿ ਉਹਨਾਂ ਨੇ ਟੈਰਿਫ ਲਾਤੇ ਇਹਨਾਂ ਚੀਜ਼ਾਂ ਦੇ ਉੱਤੇ। ਇਸ ਲਈ ਚਾਰ ਪੰਜ ਇੰਡਸਟਰੀ ਕਾਫੀ ਜ਼ਿਆਦਾ ਹਿੱਟ ਹੋਈ ਆ ਤੇ ਗਵਰਨਮੈਂਟ ਨੇ ਇਹਨਾਂ ਨੂੰ ਸਪੋਰਟ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ।
ਓਕੇ, ਤੇ ਸਭ ਤੋਂ ਵੱਧ ਬਿਜ਼ਨਸ ਕਿਹੜਾ ਪ੍ਰਭਾਵਿਤ ਹੋਇਆ ਟੈਰਿਫ ਲੱਗਣ ਕਰਕੇ ਇਸ ਸਮੇਂ Canada ਦੇ ਵਿੱਚ?
ਇਹ ਚਾਰ ਬਿਜ਼ਨਸ ਮੋਸਟਲੀ ਹੋਇਆ ਜੀ। ਸਭ ਤੋਂ ਪਹਿਲਾਂ ਸਟੀਲ ਐਂਡ ਐਲੂਮੀਨੀਅਮ ਦੇ ਦੋ ਆ, ਤੇ ਈਵਨ ਪ੍ਰੋਵਿੰਸ ਵਾਈਜ਼ ਦੇਖਿਆ ਜਾਵੇ ਤਾਂ ਦੂਸਰੇ ਪ੍ਰੋਵਿੰਸਾਂ ਦੇ ਵਿੱਚ, ਜਿੱਦਾਂ ਅਲਬਰਟਾ ਦੇ ਵਿੱਚ ਆ, ਆਪਣੇ ਫੂਡ ਦੇ ਨਾਲ ਰਿਲੇਟਡ ਕਈ ਚੀਜ਼ਾਂ ਹੈਗੀਆਂ, ਜਿੱਦਾਂ ਮੀਟ ਫੂਡ ਹੈਗਾ, ਮੀਟ ਪ੍ਰੋਡਕਟ, ਪੋਲਟਰੀ ਪ੍ਰੋਡਕਟ ਹੈਗੇ, ਉਹਨਾਂ ਨੂੰ ਕਾਫੀ ਹਿੱਟ ਹੋਇਆ। BC ਚ ਡਿਫਰੈਂਟ ਤਰੀਕੇ ਨਾਲ ਹਿੱਟ ਹੋਇਆ। ਇੰਟੀਰੀਓ ਦੇ ਵਿੱਚ ਜਿਹੜਾ ਹਿੱਟ ਹੋਇਆ, ਇੰਟੀਰੀਓ ਦੇ ਵਿੱਚ ਸਾਡੀ ਆਪਣੀ ਟਰੱਕਿੰਗ ਇੰਡਸਟਰੀ ਨੂੰ ਬਹੁਤ ਜ਼ਿਆਦਾ ਹਿੱਟ ਕੀਤਾ, ਕਿਉਂਕਿ ਟਰੱਕਿੰਗ ਇੰਡਸਟਰੀ ਬਹੁਤ ਜ਼ਿਆਦਾ, ਜੇ ਅਸੀਂ ਸਾਰਾ ਮੈਪ ਦੇਖਿਆ ਜਾਵੇ Canada ਦਾ, ਜਿੰਨੀ Canada ਦੀ ਟੋਟਲ GDP ਹੈਗੀ ਆ, ਜਿਹੜੀ ਪ੍ਰੋਗਰੈਸਿਵ ਹੈਗੀ ਆ, ਤਾਂ ਜਿਹੜਾ ਗ੍ਰੇਟਰ ਹੋਰਸ਼ੋਰ ਏਰੀਆ ਆਪਣਾ ਨਾ Canada ਦਾ, ਆਪਣਾ ਉਰੇ ਇੰਟੀਰੀਓ ਦਾ ਜਾ ਕੇ ਸਾਰਾ ਨਾਇਗਰਾ ਫਾਲ ਤੋਂ ਲੈ ਕੇ ਇੱਕ ਆਪਣੇ ਕੈਂਬਰਿਜ ਤੱਕ, ਇਹਨੂੰ ਗ੍ਰੇਟਰ ਟੋਰਾਂਟੋ ਹੋਰਸ਼ੋਰ ਏਰੀਆ ਕਹਿੰਦੇ ਆ, ਤਾਂ 40% GDP ਇੱਥੋਂ ਪ੍ਰੋਡਿਊਸ ਹੁੰਦੀ ਆ, 44%। ਇਹਦਾ ਮਤਲਬ ਜੇ $100 Canada ਕਮਾ ਰਿਹਾ ਤਾਂ $40 ਇਸ ਲਈ ਇਸ ਏਰੀਆ ਨੂੰ ਇੰਪੈਕਟ ਬਹੁਤ ਪੈਂਦਾ। ਹੁਣ ਜੇ ਦੇਖਿਆ ਜਾਵੇ ਪਿੱਛੇ ਜੇ ਆਪਾਂ ਨੇ ਸਾਰਾ ਟੈਰਿਫ ਜਦੋਂ ਜਿਹੜੀ ਆਪਣੀ ਕੁਸਮਾ ਸੀ USA ਤੇ ਮੈਕਸੀਕੋ ਨਾਲ ਸੀ ਐਂਡ ਜਿਹੜੀ ਡੀਲ ਹੋਈ ਸੀ ਕਿ ਫ੍ਰੀ ਟ੍ਰੇਡ ਹੋਊਗਾ, ਉਹਦੇ ਨਾਲ ਬਹੁਤ ਬੂਮ ਅਪ ਹੋਇਆ ਇਹ ਚੀਜ਼, ਜਿਸ ਵਿੱਚ ਸਭ ਤੋਂ ਜ਼ਿਆਦਾ ਟਰੱਕਿੰਗ ਬੂਮ ਅਪ ਹੋਈ ਆ। ਤੇ ਇਹ ਆਪਣੀ ਆਟੋ ਇੰਡਸਟਰੀ ਬਹੁਤ ਜ਼ਿਆਦਾ ਆਈ ਆ, ਕਿਉਂਕਿ ਪਲਾਂਟ ਕੁਛ ਇੱਥੇ ਲੱਗੇ ਸੀ, ਕੁਛ ਮੈਕਸੀਕੋ ਲੱਗੇ ਸੀ, ਕੁਛ ਅਮਰੀਕਾ ਸੀ, ਤਾਂ ਆਪਸ ਦੇ ਵਿੱਚ ਐਕਸਚੇਂਜ ਬਹੁਤ ਸੀ। ਉਹ ਹਾਲੇ ਵੀ ਉਸੇ ਤਰੀਕੇ ਨਾਲ ਚੱਲ ਰਿਹਾ, ਬਟ ਦੂਸਰੇ ਜਿੱਦਾਂ ਫੀਲਡ, ਜਿੱਦਾਂ ਆਪਣੇ ਐਲੂਮੀਨੀਅਮ ਆ, ਆਇਰਨ ਆ, ਲੋਹਾ ਹੈਗਾ, ਇਹਦੇ ਉੱਤੇ ਕਾਫੀ ਜ਼ਿਆਦਾ ਇੰਪੈਕਟ ਪਿਆ। ਉਹਦੇ ਤੇ ਡਾਇਰੈਕਟ ਉਹਨਾਂ ਨੇ ਇੱਕ ਡਾਇਰੈਕਟ ਹਿੱਟ ਕੀਤਾ।
ਓਕੇ, ਤੇ ਜਿਵੇਂ ਤੁਸੀਂ ਟਰੱਕਿੰਗ ਇੰਡਸਟਰੀ ਦੀ ਗੱਲ ਕੀਤੀ ਤਾਂ ਇਸ ਸਮੇਂ ਕਈ ਟਰੱਕਿੰਗ ਇੰਡਸਟਰੀਜ਼ ਬੰਦ ਵੀ ਕਰ ਰਹੇ ਨੇ, ਮਤਲਬ ਆਪਣੀਆਂ ਕੰਪਨੀਆਂ ਬੰਦ ਹੋ ਰਹੀਆਂ ਨੇ?
ਹਾਂਜੀ, ਕਾਫੀ ਕਾਫੀ ਜ਼ਿਆਦਾ। ਇੱਕ ਦੇਖੋ, ਦੋ ਤਿੰਨ ਚੀਜ਼ਾਂ ਦਾ ਇੰਪੈਕਟ ਇਕੱਠਾ ਹੀ ਪਿਆ। ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ ਪਹਿਲਾਂ ਹੀ, ਜਦੋਂ ਡਿਮਾਂਡ ਐਂਡ ਸਪਲਾਈ ਵੀ ਸਾਨੂੰ ਦੇਖਣੀ ਚਾਹੀਦੀ ਕਿ ਜਦੋਂ ਇੱਕ ਵਾਰੀ ਕੋਵਿਡ ਦੇ ਵਿੱਚ ਸਪਲਾਈ ਸਟਾਪ ਹੋ ਗਈ ਆ, ਤਾਂ it means naturally ਹੁੰਦਾ ਕਿ ਡਿਮਾਂਡ ਇੱਕੋ ਲਖਤ ਵਧੇਗੀ ਤੇ ਫੇਰ ਰਿਡਿਊਸ ਹੋਏਗੀ। ਜਦੋਂ ਇੱਕੋ ਲਖਤ ਡਿਮਾਂਡ ਵਧੀ ਤਾਂ ਕਈ ਆਪਰੇਟਰਸ ਨੇ ਆਪਣੀ ਲਾਇਬਿਲਟੀ ਜ਼ਿਆਦਾ ਚੱਕ ਲਈ ਵੀ ਕੰਮ ਚੱਲ ਗਏ, ਟਰੱਕ ਹੋਰ ਪਾ ਲਓ। ਤਾਂ ਬਟ ਉਹ ਨੈਚੁਰਲੀ ਹੈ ਤਾਂ ਸਪਲਾਈ ਟੁੱਟੀ ਹੋਈ ਸੀ, ਲਿਮਟਿਡ ਸੀ, ਉਹਨੇ ਇੱਕ ਵਾਰੀ ਅਪ ਜਾਣਾ ਸੀ, ਥੱਲੇ ਆਉਣਾ ਸੀ। ਗਵਰਨਮੈਂਟ ਨੇ ਆਪਣੇ ਤਰੀਕੇ ਨਾਲ ਉਸ ਟਾਈਮ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਉਹੀ ਆਪਾਂ ਐਸੈਟ ਲਾਇਬਿਲਟੀ, ਜਿੱਦਾਂ ਆਪਾਂ ਬਿਜ਼ਨਸ ਵਿੱਚ ਕੈਸ਼ ਫਲੋ ਨਹੀਂ ਦੇਖਦੇ ਆ ਕਿ ਕੈਸ਼ ਫਲੋ ਘਟ ਗਿਆ, ਐਸੈਟਸ ਹੈਗੀਆਂ, ਬਟ ਉਹ ਤੁਰੇਗੀ ਤਾਂ ਕੈਸ਼ ਫਲੋ ਦੇ ਨਾਲ ਹੀ ਨਾ, ਉੱਥੇ ਮਾਰ ਪਾਈ ਹੈ ਉਹਨਾਂ ਚੀਜ਼ਾਂ ਨੂੰ।
ਓਕੇ, ਤੇ ਇੱਥੇ Canada ਗਵਰਨਮੈਂਟ ਦੀ ਗੱਲ ਕਰੀਏ ਤਾਂ ਉਹ ਕਿਸੇ ਤਰ੍ਹਾਂ ਦੇ ਨਾਲ ਹੈਲਪ ਕਰ ਰਹੀ ਹੈ ਜਿਹੜੇ ਟੈਰਿਫ ਕਾਰਨ ਸਪੈਸ਼ਲੀ ਬਿਜ਼ਨਸ ਪ੍ਰਭਾਵਿਤ ਹੋਏ ਨੇ?
ਹਾਂਜੀ, ਡੈਫੀਨਿਟਲੀ। ਜੇ ਤੁਹਾਡਾ ਟੈਰਿਫ ਕਰਕੇ ਬਿਜ਼ਨਸ, ਸਪੈਸ਼ਲੀ ਟਰੱਕਿੰਗ, ਵੇਅਰ ਹਾਊਸਿੰਗ, ਜਾਂ ਤੁਸੀਂ ਸਟੀਲ ਐਂਡ ਐਲੂਮੀਨੀਅਮ ਹੋ ਗਿਆ, ਇਹਦੇ ਨਾਲ ਰਿਲੇਟਡ ਕੋਈ ਤੁਹਾਡਾ ਬਿਜ਼ਨਸ ਡ੍ਰੌਪ ਹੋਇਆ, ਗਵਰਨਮੈਂਟ ਕਹਿੰਦੀ ਹੈ ਕਿ ਤੁਹਾਡਾ 3 ਸਾਲ ਤੋਂ ਪੁਰਾਣਾ ਬਿਜ਼ਨਸ ਹੋਣਾ ਚਾਹੀਦਾ ਤੇ 25% ਵੀ ਜੇ ਤੁਹਾਡੀ ਸੇਲ ਡ੍ਰੌਪ ਹੋਈ ਆ ਤਾਂ ਗਵਰਨਮੈਂਟ 1 ਲੱਖ ਡਾਲਰ ਤੱਕ ਦੀ ਗ੍ਰਾਂਟ ਤੇ 1,25,000 ਤੋਂ ਲੈ ਕੇ 1 ਮਿਲੀਅਨ ਤੱਕ ਦਾ ਲੋਨ ਵੀ ਪ੍ਰੋਵਾਈਡ ਕਰਦੇ ਆ। ਐਨੀ ਟਾਈਮ ਤੁਸੀਂ ਜੇ ਕੁਆਲੀਫਾਈ ਕਰਦੇ ਹੋ ਤਾਂ ਸਾਨੂੰ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਡੀ ਹੈਲਪ ਕਰ ਸਕਦੇ ਇਸ ਟਾਈਪ ਦੀ ਗ੍ਰਾਂਟ ਤੇ ਲੋਨ ਲੈਣ ਵਾਸਤੇ।
ਜੀ, ਤੇ ਸਰ, ਆਪਾਂ ਗ੍ਰਾਂਟ ਦੇ ਬਾਰੇ ਹੋਰ ਡਿਟੇਲ ਦੇ ਵਿੱਚ ਅੱਗੇ ਗੱਲਬਾਤ ਕਰਾਂਗੇ, ਪਰ ਗੱਲਬਾਤ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ ਤੇ ਤੁਸੀਂ hamdard tv ਦੇ ਨਾਲ ਬਣੇ ਰਹੋ। ਬ੍ਰੇਕ ਤੋਂ ਬਾਅਦ ਫਿਰ ਤੋਂ ਮੁਲਾਕਾਤ ਕਰਦੇ ਹਾਂ। ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਪ੍ਰੋਗਰਾਮ ਚੱਲ ਰਿਹਾ ਪੈਸਾ ਧੇਲਾ, ਜਿਸ ਦੇ ਵਿੱਚ ਗੱਲਬਾਤ ਕੀਤੀ ਜਾ ਰਹੀ ਹੈ ਕਿ Canada ਦੇ ਵਿੱਚ ਟੈਰਿਫ ਕਾਰਨ ਜੋ ਬਿਜ਼ਨਸ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਗਵਰਨਮੈਂਟ ਕਿਸ ਤਰ੍ਹਾਂ ਦੇ ਨਾਲ ਹੈਲਪ ਕਰ ਰਹੀ ਹੈ, ਕੀ ਕੀ ਗ੍ਰਾਂਟਸ ਨੇ ਜਿਹੜੀਆਂ ਮਿਲ ਰਹੀਆਂ ਨੇ। ਤਾਂ ਜੇਕਰ ਤੁਹਾਡਾ ਵੀ ਟੈਰਿਫ ਦੇ ਕਾਰਨ ਬਿਜ਼ਨਸ ਅਫੈਕਟ ਹੋਇਆ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ ਲਾਈਵ ਪ੍ਰੋਗਰਾਮ ਦੇ ਵਿੱਚ ਕਿ ਜੇਕਰ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਸਵਾਲ ਹੈ, ਕਾਲ ਕਰਨ ਦੇ ਲਈ ਨੰਬਰ ਹੈ 647-366-7777। ਤਾਂ ਜਗਜੀਤ ਚਾਚਾ ਜੀ, ਗੱਲਬਾਤ ਕਰ ਰਹੇ ਸੀਗੇ ਗਵਰਨਮੈਂਟ ਦੀ ਗ੍ਰਾਂਟ ਨੂੰ ਲੈ ਕੇ, ਸਪੈਸ਼ਲੀ ਟਰੱਕਿੰਗ ਇੰਡਸਟਰੀ ਜਿਵੇਂ ਪ੍ਰਭਾਵਿਤ ਹੋਈ ਗੱਲ ਕੀਤੀ ਹੈ, ਤਾਂ ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਗ੍ਰਾਂਟਸ ਨੇ ਜਿਹੜੀਆਂ ਗਵਰਨਮੈਂਟ ਪ੍ਰੋਵਾਈਡ ਕਰ ਰਹੀ ਆ?
ਦੇਖੋ, ਗਵਰਨਮੈਂਟ ਨੇ ਫੋਕਸ ਕੀਤਾ ਹੋਇਆ ਜਿੱਦਾਂ ਡਿਜੀਟਲਾਈਜੇਸ਼ਨ ਵਾਸਤੇ। ਪਹਿਲਾਂ ਵੀ ਆਪਣੇ ਫੈਡਰਲ ਗਵਰਨਮੈਂਟ ਨੇ ਜਿੱਦਾਂ ਸ਼ੁਰੂ ਕੀਤੀ ਸੀ, ਲੱਖ ਡਾਲਰ ਤੱਕ ਦਾ ਲੋਨ ਸੀ, ਬਟ ਇਸ ਗਵਰਨਮੈਂਟ ਨੇ ਵੀ, ਓਨਟਾਰੀਓ ਗਵਰਨਮੈਂਟ ਨੇ ਹੁਣ ਸ਼ੁਰੂ ਕੀਤੀ ਹੋਈ ਆ, ਹੋ ਗਿਆ ਇਹਨੂੰ ਚੱਲਦੀ ਨੂੰ ਸਾਲ ਹੋ ਗਿਆ ਤੇ ਹਰੇਕ ਸਾਲ ਦਾ ਜਿੱਦਾਂ ਇਸ ਸਾਲ ਦੀ ਹੁਣ ਜਿਹੜੀ ਐਪਲੀਕੇਸ਼ਨ ਜਾਊਗੀ, ਨੈਕਸਟ ਈਅਰ ਉਹਨੂੰ ਅਲਾਟਮੈਂਟ ਹੋਊਗੀ। ਉਹ 1 ਲੱਖ ਡਾਲਰ ਤੱਕ ਦੀ ਇੱਕ ਗ੍ਰਾਂਟ ਹੋਰ ਹੈਗੀ ਆ ਕਿ ਤੁਸੀਂ ਆਪਣੇ ਬਿਜ਼ਨਸ ਨੂੰ ਸਾਰੇ ਨੂੰ ਡਿਜੀਟਲਾਈਜੇਸ਼ਨ ਕਰਦੇ ਆ, ਡਿਜੀਟਲ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਕੰਸਟਰਕਸ਼ਨ ਇੰਡਸਟਰੀ। ਬੇਸਿਕਲੀ ਇਹ ਕੀ ਕਰ ਰਿਹਾ ਕਿ ਤਾਂ ਕਿ ਤੁਹਾਡੇ ਬਿਜ਼ਨਸ ਦੀ ਕਾਸਟ ਰਿਡਿਊਸ ਹੋਵੇ। ਤੁਸੀਂ ਡਿਜੀਟਲਾਈਜੇਸ਼ਨ ਕਰਤੀ ਤਾਂ ਤੁਹਾਡੀ ਆਟੋਮੈਟਿਕਲੀ ਜਿੱਦਾਂ ਹੁਣ ਟਰੱਕਿੰਗ ਦੇ ਵਿੱਚ ਵੀ ਇੰਪਲੀਮੈਂਟ ਹੁੰਦੀ ਆ ਕਿ ਤੁਸੀਂ ਆਟੋਮੈਟਿਕਲੀ ਤੁਹਾਡੇ ਲੋਡ ਚੱਕੇ ਜਾ ਰਹੇ, ਆਟੋਮੈਟਿਕਲੀ ਤੁਹਾਡੀ ਉਹ ਚੀਜ਼ਾਂ ਹੋ ਰਹੀਆਂ, ਜਿਹਦੇ ਵਾਸਤੇ ਇੱਕ ਹਿਊਮਨ ਬੀਇੰਗ ਦੀ ਲੋੜ ਹੁੰਦੀ ਆ, ਉਹਨੂੰ ਰਿਪਲੇਸ ਕਰਕੇ ਉਹਦੀ ਜਗ੍ਹਾ ਡਿਜੀਟਲਾਈਜੇਸ਼ਨ ਕਰਤੀ ਤੇ ਆਰਟੀਫੀਸ਼ੀਅਲ ਇੰਟੈਲੀਜੈਂਸੀ ਵਿੱਚ ਆ ਗਈ ਆ। ਤਾਂ ਗਵਰਨਮੈਂਟ ਉਸ ਚੀਜ਼ ਕਰਕੇ ਬਿਜ਼ਨਸ ਨੂੰ ਅਫੋਰਡੇਬਲ ਬਣਾਉਣ ਵਾਸਤੇ ਉਹਦੇ ਵਿੱਚ ਇਹ ਗਵਰਨਮੈਂਟ ਗ੍ਰਾਂਟ ਵੀ ਦਿੰਦੀ ਹੈ ਤੇ ਨਾਲ ਲੋਨ ਵੀ ਦਿੰਦੀ ਹੈ।
ਓਕੇ, ਤੇ ਸਰ, ਜਿਵੇਂ ਗਵਰਨਮੈਂਟ ਗ੍ਰਾਂਟ ਦੀ ਗੱਲ ਕਰ ਰਹੇ ਆ ਤਾਂ ਇਹਦਾ ਕੀ ਪ੍ਰੋਸੈਸ ਹੁੰਦਾ ਆ ਕਿ ਗਵਰਨਮੈਂਟ ਕੀ ਚੈੱਕ ਕਰਦੀ ਆ? ਲਾਈਕ ਕਈ ਵਾਰੀ ਜਿਵੇਂ ਫਰਾਡ ਵੀ ਹੁੰਦਾ ਇਹਦੇ ਵਿੱਚ, ਕਈ ਲੋਕਾਂ ਦੇ ਬਿਜ਼ਨਸ ਐਲੀਜੀਬਲ ਨਹੀਂ ਹੁੰਦੇ ਹੈਗੇ।
ਹਾਂਜੀ, ਕਾਫੀ ਹੁੰਦਾ ਹੈ।
ਐਦਾਂ ਕੁਝ?
ਇਹਦੇ ਵਿੱਚ ਜਿਹੜਾ ਮੇਨ ਗਵਰਨਮੈਂਟ ਦੇਖਦੀ ਹੈ ਕਿ ਪਿਛਲੇ 2 ਸਾਲ ਦਾ ਜਿਹੜਾ ਤੁਹਾਡਾ ਰੈਵਨਿਊ ਹੈਗਾ ਹਾਫ ਮਿਲੀਅਨ ਤੋਂ ਉੱਤੇ ਹੋਵੇ ਤੇ ਘੱਟੋ ਘੱਟ 4-5 EMPLOYEE ਤੁਹਾਡੇ ਬਿਜ਼ਨਸ 'ਚ ਕੰਮ ਕਰਦੇ ਹੋਣੇ ਚਾਹੀਦੇ, ਤਾਂ ਕਿ ਤੁਹਾਡਾ ਬਿਜ਼ਨਸ ਇੱਕ ਐਸਟੈਬਲਿਸ਼ ਬਿਜ਼ਨਸ ਲੱਗੇ, ਤਾਂ ਗਵਰਨਮੈਂਟ ਨੂੰ ਲੱਗੇ ਕਿ ਹਾਂਜੀ, ਇਹਨੂੰ ਸਪੋਰਟ ਕਰਨ ਬਣਦਾ, ਤਾਂ ਕਿ ਇਸ ਤੋਂ ਇਲਾਵਾ ਇਹ ਇੱਕ ਇੱਕ ਸਮਾਲ ਬਿਜ਼ਨਸ ਤੋਂ ਉੱਪਰ ਉੱਠ ਕੇ ਬਾਕੀ ਲੋਕਾਂ ਨੂੰ ਰੁਜ਼ਗਾਰ ਵੀ ਪੈਦਾ ਕਰ ਸਕੇ।
ਓਕੇ, ਤੇ ਕਿੰਨਾ ਕੁ ਪ੍ਰੋਸੈਸ ਲੱਗ ਜਾਂਦਾ ਕਿ ਜਦੋਂ ਅਪਲਾਈ ਕਰਦੇ ਤੇ ਕਿੰਨੇ ਕੁ ਚਿਰ ਦੇ ਵਿੱਚ ਗ੍ਰਾਂਟ ਮਿਲਦੀ?
ਕਾਫੀ ਟਾਈਮ ਲੱਗ ਜਾਂਦਾ, ਕਈ ਵਾਰੀ 6-6 ਮਹੀਨੇ ਵੀ ਲੱਗ ਜਾਂਦੇ ਇਸ ਚੀਜ਼ ਨੂੰ।
ਓਕੇ।
ਸਟਾਰਟਿੰਗ ਦੇ ਵਿੱਚ ਪਹਿਲਾਂ ਤੁਹਾਨੂੰ ਆਪਣੀ ਪਲਾਨ ਬਣਾਉਣੀ ਪੈਂਦੀ ਹੈਗੀ ਹੈ, ਪਲਾਨ ਬਣਾ ਕੇ ਤੁਸੀਂ ਉਹਨਾਂ ਨੂੰ ਸਬਮਿਟ ਕਰੋਗੇ ਤਾਂ ਫਿਰ ਉਹ ਪਲਾਨ ਦੀ ਫੀਸ ਵੀ ਰੀਇੰਬਰਸ ਕਰਦੇ ਹੋ ਤੁਸੀਂ। ਦੇਖੋ, ਜਿਹੜੀ ਪਲਾਨ ਬਣਾਈ ਆ ਉਹਦਾ 50%, ਸਪੋਜ਼ ਕਰੋ ਤੁਸੀਂ ਪਲਾਨ ਤੇ 20, 25, 30 ਹਜ਼ਾਰ ਡਾਲਰ you ਪੇ ਕੀਤਾ ਕਿ ਮੇਰੀ ਆਹ ਪਲਾਨ ਹੈਗੀ, ਉਹਦਾ ਵੀ 50% ਗਵਰਨਮੈਂਟ ਤੁਹਾਨੂੰ ਰੀਇੰਬਰਸ ਕਰਦੀ ਆ। ਤੇ ਇਸ ਤੋਂ ਇਲਾਵਾ ਹੋਰ ਵੀ ਗ੍ਰਾਂਟਸ ਹੈਗੀਆਂ, ਜਿਸ ਤਰ੍ਹਾਂ ਰਿਟੇਲ ਸਟੋਰ ਵਾਸਤੇ। ਰਿਟੇਲ ਵਾਸਤੇ ਹੈਗਾ ਕਿ ਤੁਸੀਂ ਛੋਟੇ ਛੋਟੇ ਬਿਜ਼ਨਸ ਆ, ਹਰੇਕ ਬਿਜ਼ਨਸ ਨੂੰ ਚਾਹੇ ਤੁਸੀਂ ਗਵਰਨਮੈਂਟ ਕੁਝ ਵੀ ਦੇਵੇ, ਤੁਹਾਡੀ ਸਪੋਰਟ ਹੁੰਦੀ ਆ ਉਹਦੇ ਨਾਲ। ਜਿੱਦਾਂ ਕੋਈ ਪੀਜ਼ਾ ਸਟੋਰ ਹੀ ਆ, ਉਹ ਦੇਖਦੇ ਆ ਕਿ ਤੁਹਾਡੀ ਲੱਖ ਡਾਲਰ ਤੋਂ ਉੱਤੇ ਇਨਕਮ ਹੈਗੀ ਆ, ਤਾਂ ਚਲੋ ਠੀਕ ਹੈ, ਤੁਸੀਂ ਇੰਨੇ ਕਪਲ ਆਫ ਈਅਰ ਤੋਂ ਸਟਰਗਲ ਕਰ ਰਹੇ ਆ, ਤੁਹਾਡੀ ਵਿਜ਼ੀਬਿਲਟੀ ਹੋਰ ਹੋਵੇ, ਤਾਂ ਜਿਹੜਾ ਤੁਸੀਂ ਉਹ ਡਿਜੀਟਲਾਈਜੇਸ਼ਨ ਬੋਰਡ ਲੱਗਿਆ ਹੁੰਦਾ ਜਾਂ ਤੁਹਾਡੀ ਜਿਹੜੀ ਕਲੋਵਰ ਮਸ਼ੀਨ ਨਹੀਂ ਹੈਗੀ, ਕੋਈ ਹੋਰ ਮਸ਼ੀਨਸ ਹੈਗੀਆਂ ਜਿਹੜੀਆਂ ਤੁਸੀਂ ਪੇਮੈਂਟ ਰਿਸੀਵ ਕਰਦੇ ਹੋ, ਤੁਸੀਂ ਪੁਰਾਣੀ ਟੈਕਨੋਲੋਜੀ ਨਾਲ ਜੁੜੇ ਹੋਏ ਆ, ਤਾਂ $5000 ਤੱਕ ਦੀ ਗ੍ਰਾਂਟ ਉਹ ਵੀ ਗਵਰਨਮੈਂਟ ਦਿੰਦੀ ਆ।
ਜੀ ਜੀ ਜੀ
ਇਹ ਹੁੰਦਾ ਇਦਾਂ ਕਿ ਬੇਸਿਕਲੀ ਜੇ ਤੁਸੀਂ $10,000 ਜਾਂ $15,000 ਸਪੋਰਟ ਆਪਣਾ ਸਪੈਂਡ ਕੀਤਾ ਤਾਂ 5 ਗਵਰਨਮੈਂਟ ਨੇ ਦੇਣਾ। ਜੇ ਤੁਸੀਂ $8000 ਸਪੈਂਡ ਕੀਤਾ ਤਾਂ $4000 ਗਵਰਨਮੈਂਟ ਨੇ ਤੁਹਾਨੂੰ ਦੇਣਾ। ਤੇ ਸਰਵਿਸ ਇੰਡਸਟਰੀ ਵਾਸਤੇ ਵੀ ਹੈਗੀ ਇੱਕ ਦੋ ਗ੍ਰਾਂਟਸ, ਉਹ ਹੈਗੀ ਯੂਥ ਟੈਲੈਂਟ ਪ੍ਰੋਗਰਾਮ। ਯੂਥ ਨੂੰ ਤੁਸੀਂ ਸ਼ਾਈਨ ਕਰਨ ਵਾਸਤੇ, ਜੇ ਉਹਨੇ ਪਿਛਲੇ 2-3 ਸਾਲ ਦੇ ਵਿੱਚ ਹੀ ਕੋਈ ਡਿਗਰੀ ਕੀਤੀ ਹੈਗੀ ਹੈ, ਡਿਗਰੀ ਵਾਲਿਆਂ ਵਾਸਤੇ ਹੈਗੀ ਹੈ ਇਹ, ਤੇ ਉਹਦੀ ਏਜ 30 ਸਾਲ ਤੋਂ ਥੱਲੇ ਹੈਗੀ ਆ, ਤਾਂ ਕੋਈ ਵੀ ਬਿਜ਼ਨਸ ਦੋ ਯੂਥ ਨੂੰ ਪ੍ਰੋਗਰਾਮ ਦੇ ਵਿੱਚ ਲੈ ਕੇ ਆ ਸਕਦਾ ਤੇ ਉਹਦੇ ਵੱਲੋਂ ਗਵਰਨਮੈਂਟ ਵੱਲੋਂ 7-7000 ਡਾਲਰ ਦੀ ਗ੍ਰਾਂਟ ਹੈਗੀ ਦੋਨਾਂ ਦੇ ਵਿੱਚ।
ਓਕੇ, ਤੇ ਜਿਵੇਂ ਸਪੋਜ਼ ਜੇਕਰ ਐਗਜ਼ਾਮਪਲ ਲੈਨੇ ਕਿਸੇ ਦਾ ਬਿਜ਼ਨਸ, ਜਿਵੇਂ ਤੁਸੀਂ ਦੱਸਿਆ ਲੱਖ ਡਾਲਰ ਹੈ ਨਾ ਉੱਤੋਂ ਇਨਕਮ ਚਾਹੀਦੀ ਹੈ?
ਨਹੀਂ, ਗ੍ਰੋਸ ਸੇਲ ਚਾਹੀਦੀ ਹੈ ਹਾਂਜੀ।
ਹਾਂਜੀ। ਓਕੇ, ਤੇ ਉਹ ਹੈਗੀ ਆ ਤੇ ਉਸ ਤੋਂ ਬਾਅਦ ਗ੍ਰਾਂਟ ਮਿਲ ਜਾਂਦੀ ਹੈ ਜਦੋਂ, ਬਟ ਉਸ ਤੋਂ ਬਾਅਦ ਕਿਸੇ ਨਾ ਕਿਸੇ ਕਾਰਨ ਜੇਕਰ ਬਿਜ਼ਨਸ ਗਰੋ ਨਹੀਂ ਕਰ ਪਾਉਂਦਾ, ਬਿਜ਼ਨਸ ਘਾਟੇ ਦੇ ਵਿੱਚ ਚਲਿਆ ਜਾਂਦਾ, ਤੇ ਗ੍ਰਾਂਟ ਦਾ ਕੀ ਹੁੰਦਾ ਆ ਫਿਰ?
ਹਾਂਜੀ। ਹਾਂਜੀ। ਨਹੀਂ, ਬੇਸਿਕਲੀ ਗ੍ਰਾਂਟ ਆ ਉਹ ਤਾਂ ਉਹਨਾਂ ਨੇ ਟੈਕਨੋਲੋਜੀ ਵਾਸਤੇ ਦਿੱਤੀ, ਜਿਸ ਤਰ੍ਹਾਂ ਨਾਲ ਹੁਣ ਤੁਹਾਡਾ ਬਿਜ਼ਨਸ ਵਧੀਆ ਚੱਲ ਰਿਹਾ ਤਾਂ ਉਹਨਾਂ ਨੇ ਕਿਹਾ ਕਿ ਓਕੇ, ਤੁਸੀਂ ਆਪਣਾ ਡਿਸਪਲੇ ਬੋਰਡ ਚੇਂਜ ਕਰਨਾ ਹੈ, ਤੁਸੀਂ ਆਪਣੀ ਮਸ਼ੀਨਸ ਵਗੈਰਾ ਚੇਂਜ ਕਰਨੀਆਂ ਤਾਂ ਕਿ ਉਹ ਹੋ ਗਿਆ, ਗਵਰਨਮੈਂਟ ਨੇ ਦਿੱਤਾ, ਕਿਉਂਕਿ ਤੁਸੀਂ ਤਾਂ ਪੇ ਕਰ ਚੁੱਕੇ ਆ ਨਾ ਉਹਨੂੰ।
ਜੀ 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 ਹੂੰ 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 ਜੀ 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 ਮਤਲਬ ਗਵਰਨਮੈਂਟ ਨੇ ਬਾਅਦ ਚੋਂ ਪੁੱਛਣਾ ਨਹੀਂ ਹੈਗਾ ਕਿ ਕਿੱਥੇ ਯੂਜ਼ ਕੀਤੇ।
ਨਹੀਂ, ਦੇਖੋ, ਕਈ ਚੀਜ਼ਾਂ 'ਚ ਆਡਿਟ ਹੁੰਦੇ ਵੀ ਆ।
ਓਕੇ।
ਜਿੱਦਾਂ ਡਿਜੀਟਲਾਈਜੇਸ਼ਨ ਤੁਸੀਂ ਕੀਤੀ ਹੈ, 1 ਲੱਖ ਡਾਲਰ ਗਵਰਨਮੈਂਟ ਤੋਂ ਲੈ ਲਿਆ, ਤਾਂ ਗਵਰਨਮੈਂਟ ਨੂੰ ਜਿਹੜਾ ਜਿੱਥੇ ਯੂਜ਼ ਕੀਤਾ ਹੈ ਉਹਦੀ ਆਡਿਟ ਕੀਤੀ ਜਾ ਸਕਦੀ ਹੈ ਕਿ ਦਿਖਾਓ ਕਿੱਥੋਂ ਕਿੱਥੋਂ ਕਿਹੜਾ ਕਿਹੜਾ ਚੀਜ਼ ਪਰਚੇਜ਼ ਕੀਤਾ ਤੇ ਉਹਦਾ ਬੈਨੀਫਿਟ ਤੁਹਾਨੂੰ ਕੀ ਹੋ ਰਿਹਾ।
ਹੂੰ ਹੂੰ ਜੀ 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 ਹੂੰ ਓਕੇ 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 ਤੇ ਜੇਕਰ ਕੋਈ ਦਰਸ਼ਕ ਦੇਖ ਰਹੇ ਨੇ, ਜੇਕਰ ਉਹਨਾਂ ਨੇ ਗ੍ਰਾਂਟ ਬਾਰੇ ਹੋਰ ਵੀ ਕੋਈ ਜਾਣਕਾਰੀ ਲੈਣੀ, ਤੁਸੀਂ ਪੂਰਾ ਪ੍ਰੋਪਰ ਗਾਈਡ ਕਰਦੇ ਹੋ?
ਹਾਂਜੀ, ਪ੍ਰੋਪਰ ਗਾਈਡ ਕਰੀਦਾ ਤੇ ਪਲਾਨ ਵੀ ਤੁਹਾਨੂੰ ਬਣਵਾ ਕੇ ਦੇਈਦੀ ਉਸ ਚੀਜ਼ ਦੇ ਵਿੱਚ ਤੇ ਐਟ the and ਤੱਕ ਤੁਹਾਨੂੰ ਸਾਰਾ ਸਪੋਰਟ ਕਰੀਦਾ ਉਸ ਚੀਜ਼ ਦੇ ਵਿੱਚ।
ਹੂੰ ਹੂੰ ਓਕੇ। ਹੂੰ ਓਕੇ, ਤੇ ਨਾਲ ਹੀ ਸਰ, ਇੱਕ Canada ਸਮਰ ਜੌਬ ਨੂੰ ਲੈ ਕੇ ਉਹਦੇ ਬਾਰੇ ਵੀ ਜ਼ਰੂਰ ਚਾਨਣਾ ਪਾਇਆ ਜਾਵੇ।
ਹਾਂਜੀ, ਇਹ ਤਾਂ ਬੜੀ ਵਧੀਆ ਚੀਜ਼ ਹੈ ਜੀ। ਹੁਣ ਆਹ 12 ਦਸੰਬਰ ਉਹਦੀ ਆਈ ਥਿੰਕ ਡੈਡਲਾਈਨ ਹੈਗੀ ਆ, ਤੇ ਮੈਂ ਜੇ ਗਲਤ ਨਾ ਹੋਵੇ ਤੇ 12 ਦਸੰਬਰ ਸ਼ਾਇਦ, ਹਾਂਜੀ, 12 ਦਸੰਬਰ ਜਾਂ 15 ਦਸੰਬਰ ਆ।
ਹੂੰ ਜੀ ਜੀ ਓਕੇ।
ਤੇ ਤੁਸੀਂ ਕਿਸੇ ਵੀ ਯੂਥ ਨੂੰ, ਬੱਚੇ ਨੂੰ ਆਪਣੇ ਬਿਜ਼ਨਸ ਦੇ ਵਿੱਚ ਜਿਹੜਾ ਆਪਣੇ ਸਮਰ ਪ੍ਰੋਗਰਾਮ ਹੁੰਦਾ ਤੇ ਉਹਦੇ ਵਿੱਚ ਤੁਸੀਂ ਉਹਨੂੰ ਲੈ ਕੇ ਆ ਸਕਦੇ, ਜਿੱਦਾਂ ਜੁਲਾਈ ਅਗਸਤ ਦੇ ਵਿੱਚ ਤੁਸੀਂ ਜੌਬ ਆਫਰ ਕਰ ਸਕਦੇ ਆ, ਤਾਂ 50% ਜਿਹੜੀ ਤੁਸੀਂ ਪੇਮੈਂਟ ਦਵੋਗੇ ਉਹਨੂੰ ਬੱਚੇ ਨੂੰ, ਤਾਂ 50% ਗੌਰਮੈਂਟ ਦਿੰਦੀ ਆ।
ਹੂੰ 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 ਓਕੇ। ਹੂੰ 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 ਓਕੇ। ਹੂੰ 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 ਹੂੰ
ਤੇ ਦੋ ਯੂਥ ਤੁਸੀਂ ਬੱਚੇ ਤੁਸੀਂ ਲੈ ਕੇ ਆ ਉਹਦੇ ਵਿੱਚ ਲੈ ਕੇ ਆ ਸਕਦੇ ਹੋ ਉਹਦੇ ਵਿੱਚ।
ਓਕੇ, ਤੇ ਇਹਦੇ ਬਾਰੇ ਵੀ ਜੇਕਰ ਦਰਸ਼ਕ ਦੇਖ ਰਹੇ ਨੇ, ਤੁਸੀਂ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ, ਜੇਕਰ ਆਪਣੇ ਬੱਚਿਆਂ ਨੂੰ ਵੀ ਤੁਸੀਂ ਇਨਵੋਲਵ ਕਰਨਾ ਚਾਹੁੰਦੇ ਹੋ ਆਪਣੇ ਬਿਜ਼ਨਸ ਦੇ ਵਿੱਚ, ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਜਗਜੀਤ ਸਾਚਾ ਜੀ ਦੇ ਨਾਲ। ਤੇ ਜੇਕਰ ਤੁਸੀਂ ਹੁਣ ਵੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਜ਼ਰੂਰ ਕਾਲ ਕਰ ਸਕਦੇ ਹੋ, ਲਾਈਵ ਪ੍ਰੋਗਰਾਮ ਚੱਲ ਰਿਹਾ, ਨੰਬਰ ਹੈ 6473667777। ਤੇ ਇਸ ਦੇ ਨਾਲ ਹੀ ਸਰ, ਜਿਵੇਂ ਕਿ ਹੁਣ 31 ਦਸੰਬਰ ਨੇੜੇ ਆ ਰਹੀ ਹੈ, ਸਾਲ ਖਤਮ ਹੋਣ ਜਾ ਰਿਹਾ ਆ, ਤਾਂ ਉਸ ਤੋਂ ਪਹਿਲਾਂ ਪਹਿਲਾਂ ਕਿਹੜੀਆਂ ਇੰਪੋਰਟੈਂਟ ਗੱਲਾਂ ਨੇ ਜਿਹੜੀਆਂ ਕੈਨੇਡੀਅਨਸ ਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ?
ਹਾਂਜੀ ਹਾਂਜੀ ਹਾਂਜੀ, ਦੇਖੋ, ਜਿਹੜੇ ਆਮ ਆਪਾਂ ਬੇਸਿਕ ਜੌਬਸ ਵਗੈਰਾ ਕਰਦੇ ਹਾਂ, ਅਸੀਂ ਫਿਊਚਰ 'ਚ ਘਰ ਲੈਣਾ ਹੈਗਾ, ਤਾਂ ਸਭ ਤੋਂ ਪਹਿਲਾਂ ਉਹਦੇ ਵਾਸਤੇ ਹੈਗਾ ਆਪਣੇ ਫਸਟ ਹੋਮ ਸੇਵਿੰਗ ਅਕਾਊਂਟ, ਜਿਹੜਾ ਗਵਰਨਮੈਂਟ ਨੇ ਇੰਟਰੋਡਿਊਸ ਕੀਤਾ ਸੀ।
ਹੂੰ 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 ਹੂੰ
ਉਹ ਤੁਹਾਨੂੰ ਤਾਂ ਹੀ ਮਿਲੇਗਾ ਜੇ ਤੁਸੀਂ 31 ਦਸੰਬਰ ਤੋਂ ਪਹਿਲਾਂ ਪਹਿਲਾਂ ਉਹਦੇ 'ਚ ਪੈਸੇ ਪਾਓਗੇ।
ਓਕੇ।
ਈਵਨ ਜੇ ਤੁਸੀਂ ਥੋੜ੍ਹੇ ਜਿਹੇ ਵੀ ਪਾਤੇ ਇਸ ਸਾਲ, ਤਾਂ ਉਹ ਤੁਸੀਂ ਅੱਗੇ ਜਾ ਕੇ ਉਹਦਾ ਹੀ ਜਿਹੜਾ ਉਹਦਾ ਰੂਮ ਕ੍ਰੀਏਟ ਹੋ ਗਿਆ, ਉਹਨੂੰ ਯੂਜ਼ ਕਰ ਸਕਦੇ ਹੋ।
ਹੂੰ ਹੂੰ
ਇੱਕ ਵਾਰੀ ਤੁਸੀਂ ਅਕਾਊਂਟ ਤਾਂ ਓਪਨ ਕਰੋ ਨਾ, ਉਹਦੀ ਡੈਡਲਾਈਨ 31 ਦਸੰਬਰ ਤੋਂ ਪਹਿਲਾਂ ਪਹਿਲਾਂ ਹੀ ਆ।
ਜੀ। ਹੂੰ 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 ਓਕੇ।
ਚਾਹੇ ਓਪਨ ਕਰਕੇ $100 ਹੀ ਪਾ ਲਓ ਉਹਦੇ ਵਿੱਚ, ਘੱਟੋ ਘੱਟ ਤੁਹਾਡਾ ਉਹ ਲਿਮਟ ਬਣ ਜਾਏਗੀ।
ਹੂੰ ਜੀ।
ਤੇ ਇਦਾਂ ਹੀ ਬਿਜ਼ਨੈਸਿਸ ਵਾਸਤੇ ਆ, ਤੇ ਬਿਜ਼ਨੈਸਿਸ ਵਾਸਤੇ ਜਿਸ ਤਰ੍ਹਾਂ ਤੁਸੀਂ ਕੋਈ ਵਹੀਕਲ ਲੈਣ ਬਾਰੇ ਸੋਚ ਰਹੇ ਹੋ, ਤੁਹਾਡੀ ਇਨਕਮ ਹੈਗੀ ਆ, ਤਾਂ ਤੁਸੀਂ ਇਲੈਕਟ੍ਰੀਕਲ ਵਹੀਕਲ ਲੈਂਦੇ ਆ, ਤਾਂ $61,000 ਦਾ ਇਲੈਕਟ੍ਰੀਕਲ ਵਹੀਕਲ ਰਾਈਟ ਅਵੇ ਵਿਦਇਨ ਇੱਕ ਸਾਲ ਦੇ ਵਿੱਚ, ਉਸੇ ਸਾਲ ਤੁਸੀਂ ਉਹਨੂੰ ਰਿਬੇਟ ਲੈ ਸਕਦੇ ਹੋ ਗਵਰਨਮੈਂਟ ਤੋਂ।
ਹੂੰ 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 ਓਕੇ।
ਮਤਲਬ ਸਪੋਜ਼ ਕਰੋ ਤੁਹਾਡੀ ਲੱਖ ਡਾਲਰ ਇਨਕਮ ਆ, ਤੁਸੀਂ ਟੈਕਸ ਦਓਗੇ, ਤੁਸੀਂ ਜੇ ਇੱਕ ਇਲੈਕਟ੍ਰੀਕਲ ਵਹੀਕਲ ਕੋਈ ਤੁਸੀਂ ਲੈ ਲਿਆ ਤਾਂ $61,000 ਦਾ ਤੁਸੀਂ ਰਾਈਟ ਆਫ ਕਰ ਸਕਦੇ।
ਹੂੰ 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 ਹੂੰ
ਇਹਦਾ ਮਤਲਬ $61,000 ਤੇ ਜਿੰਨਾ ਤੁਹਾਡਾ ਟੈਕਸ ਬਣਦਾ ਸੀ, ਸਾਰਾ ਤੁਹਾਡਾ ਵਾਈਪ ਆਊਟ ਹੋ ਗਿਆ।
ਹੂੰ ਹੂੰ ਓਕੇ।
ਬਹੁਤ ਵੱਡਾ ਬੈਨੀਫਿਟ ਆ ਇਹ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਜਿਹੜੇ ਘਰ 'ਚ ਬਜ਼ੁਰਗ ਪੇਰੈਂਟਸ ਹੁੰਦੇ ਆ, ਡਿਸੇਬਲਡ ਹੁੰਦੇ ਆ, ਤੁਸੀਂ ਕੋਈ ਉਹਦਾ ਹੋਮ ਡਿਸੇਬਿਲਟੀ ਕ੍ਰੈਡਿਟ ਲੈ ਰਹੇ ਆ, ਹੋਮ ਰੈਨੋਵੇਸ਼ਨ ਕਰਾ ਰਹੇ ਆ ਡਿਸੇਬਲਡ ਬੰਦੇ ਵਾਸਤੇ, ਤਾਂ ਉਹਦਾ ਕ੍ਰੈਡਿਟ ਵੀ ਕਾਫੀ ਵੱਡਾ, ਉਹਦੀ ਵੀ ਡੈਡਲਾਈਨ 31 ਦਸੰਬਰ ਹੀ ਆ।
ਹੂੰ ਜੀ। ਓਕੇ।
ਇਸ ਤਰੀਕੇ ਨਾਲ ਕਾਫੀ ਡੈਡਲਾਈਨਸ ਆ ਜਾਂਦੀਆਂ।
ਹੂੰ ਹੂੰ
ਤੇ ਇੱਕ ਮੈਂ ਹੋਰ ਵੀ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਬੜੇ ਕਾਮਨ ਕਾਮਨ ਜਿਹੀ ਚੀਜ਼ਾਂ ਹੁੰਦੀਆਂ, ਅਸੀਂ ਮੋਸਟਲੀ ਮਿਸ ਕਰ ਜਾਂਦੇ ਹਾਂ। ਹੁਣ ਇੱਥੋਂ ਤੁਸੀਂ ਮੂਵ ਹੋਏ ਐਡਮਿੰਟਨ ਜਾਂ ਵੈਨਕੂਵਰ ਤੋਂ ਮੂਵ ਹੋ ਕੇ ਇੱਥੇ ਆ ਗਏ, 99% ਮੂਵਿੰਗ ਐਕਸਪੈਂਸ ਭੁੱਲ ਜਾਂਦੇ ਆ ਜਾਂ ਪਾਏ ਨਹੀਂ ਹੁੰਦੇ ਜਾਂ ਅਸੀਂ ਕਲੇਮ ਨਹੀਂ ਕੀਤੇ ਹੁੰਦੇ, ਸਾਨੂੰ ਪੁੱਛਿਆ ਨਹੀਂ ਜਾਂਦਾ। ਹੁਣ ਤੁਸੀਂ ਹਿਸਾਬ ਲਾਓ, ਤੁਹਾਡੀ 50-60 ਹਜ਼ਾਰ ਇਨਕਮ ਆ, ਤੁਸੀਂ $10,000 ਵੀ ਖਰਚ ਤੇ ਤਾਂ $10,000 ਤੇ ਜਿੰਨਾ ਤੁਹਾਡਾ ਟੈਕਸ ਕੱਟਿਆ 3-4 ਹਜ਼ਾਰ ਡਾਲਰ ਘੱਟੋ ਘੱਟ, ਉਹੀ ਤੁਹਾਨੂੰ ਬੈਨੀਫਿਟ ਹੋ ਜਾਂਦਾ। ਉਹ 'ਚ ਪਿਛਲੀ ਵਾਰੀ ਮੈਂ ਬੜਾ ਵੱਡਾ ਟੌਪਿਕ ਕੀਤਾ ਸੀ ਇਹਦੇ ਉੱਤੇ ਕਿ ਕਿਹੜੇ ਕਿਹੜੇ ਐਕਸਪੈਂਸ ਹੁੰਦੇ ਆ। ਹੁਣ ਤੁਸੀਂ ਕਈ ਵਾਰ ਹੁੰਦਾ ਉੱਥੇ ਤੁਸੀਂ ਲੀਜ਼ ਤੋੜ ਕੇ ਇੱਥੇ ਨਵੀਂ ਲੀਜ਼ ਕਰਾਉਂਦੇ ਆ, ਉਹ ਜਿਹੜੀ ਲੀਜ਼ ਤੋੜੀ ਆ ਜਾਂ ਤੁਸੀਂ ਕੋਈ ਘਰ ਵੇਚਿਆ, ਸੇਲਜ਼ਮੈਨ ਨੂੰ ਜਾਂ ਲਾਇਰ ਨੂੰ ਫੀਸ ਦਿੱਤੀ ਆ, ਉਹ ਕਾਫੀ ਹੈਵੀ ਅਮਾਉਂਟ ਹੁੰਦੀ ਆ, ਉਹ ਸਾਰੀ ਤੁਸੀਂ ਡਿਡਕਟ ਕਰਾ ਸਕਦੇ। ਈਵਨ ਜਿਹੜੀ ਨਵੀਂ ਜਗ੍ਹਾ ਤੁਸੀਂ ਆਏ ਆ, ਹੁਣ ਕੋਈ ਉਰੇ ਨਵੀਂ ਜਗ੍ਹਾ ਆਇਆ ਤਾਂ 15 ਦਿਨ ਦਾ ਜਿਹੜਾ ਤੁਸੀਂ ਰੈਂਟ ਟੈਂਪਰੇਰੀ ਹਾਊਸਿੰਗ ਕੀਤੀ ਆ 10-15 ਦਿਨ ਦੀ, ਉਹ ਵੀ ਤੁਸੀਂ ਗਵਰਨਮੈਂਟ ਤੋਂ ਆਪਣਾ ਐਕਸਪੈਂਸ ਦੇ ਵਿੱਚ ਕਲੇਮ ਕਰ ਸਕਦੇ ਹੋ।
ਓਕੇ, ਤੇ ਇਹ ਮੈਨੂੰ ਲੱਗਦਾ ਲੋਕਾਂ ਨੂੰ ਨੌਲੇਜ ਨਹੀਂ ਹੈਗੀ ਇਹਦੇ ਬਾਰੇ।
ਬਹੁਤ ਘੱਟ, ਬਹੁਤ ਘੱਟ ਹੈ। ਈਵਨ ਡਿਸੇਬਿਲਿਟੀ ਦਾ ਇੱਕ ਕ੍ਰੈਡਿਟ ਹੈਗਾ, ਬਜ਼ੁਰਗ ਜੇ ਘਰ 'ਚ ਡਿਸੇਬਲ ਹੈਗੇ ਆ ਤੇ ਉਹ ਕ੍ਰੈਡਿਟ ਇਦਾਂ ਦਾ ਹੈ ਜੀ, ਪਿਛਲੇ 10 ਸਾਲ ਤੱਕ ਅਸੀਂ ਜਾ ਸਕਦੇ ਹਾਂ। ਜੇ ਪਿੱਛੇ ਵੀ ਨਹੀਂ ਲਿਆ, ਗਵਰਨਮੈਂਟ ਕਹਿੰਦੇ ਹੁਣ ਲੈ ਸਕਦੇ ਹੋ ਤੁਸੀਂ, ਤਾਂ ਉਹ ਤੁਸੀਂ ਉਹ ਪਿੱਛੇ ਤੋਂ ਅਪਲਾਈ ਕਰਕੇ 10 ਸਾਲ ਦਾ ਇਕੱਠਾ ਬੈਨੀਫਿਟ ਲੈ ਸਕਦੇ ਹੋ।
ਓਕੇ, ਤੇ ਡਿਸੇਬਲ ਦੇ ਵਿੱਚ ਕੌਣ ਕੌਣ ਆ ਜਾਂਦਾ ਆ?
ਇਹ ਬੇਸਿਕਲੀ ਹੁੰਦਾ ਕਿ ਜਿਹੜਾ ਬੰਦਾ ਆਪ ਕੋਈ ਜਿੱਦਾਂ ਬਜ਼ੁਰਗ ਹੋ ਗਏ, ਆਪ ਨਹੀਂ ਕੁਝ ਕਰ ਸਕਦੇ, ਉਹਨਾਂ ਨੂੰ ਹੈਲਪ ਦੀ ਲੋੜ ਪੈਂਦੀ ਆ, ਤਾਂ ਉਹ ਪ੍ਰੋਪਰ ਚੈਨਲ ਹੁੰਦਾ ਗਵਰਨਮੈਂਟ ਤੋਂ, ਡਾਕਟਰ ਤੁਹਾਡਾ ਸਰਟੀਫਾਈਡ ਕਰਦਾ ਕਿ ਹਾਂਜੀ, ਇਹਨਾਂ ਨੂੰ ਸਪੋਰਟ ਦੀ ਲੋੜ ਹੈਗੀ ਆ। ਫਿਰ ਅਸੀਂ ਉਹ ਸੀਆਰਏ ਨੂੰ ਭੇਜੀਦਾ, ਸੀਆਰਏ ਪ੍ਰੋਪਰ ਚੈੱਕ ਕਰਕੇ ਅਪਰੂਵ ਕਰਕੇ ਭੇਜਦੀ ਆ। ਉਸ ਤੋਂ ਬਾਅਦ ਹੀ ਇੰਪਲੀਮੈਂਟ ਹੁੰਦਾ ਹੈ।
ਓਕੇ, ਤੇ ਜਿਵੇਂ ਸਪੋਜ਼ ਕੋਈ ਬੱਚਾ ਆ, ਉਹ ਬਾਈ ਬਰਥ ਹੀ ਡਿਸੇਬਲ ਹੈਗਾ, ਉਹਨਾਂ ਲਈ ਵੀ ਗ੍ਰਾਂਟ ਹੁੰਦੀ ਹੈ?
ਉਹਨਾਂ ਦੇ ਵੀ ਇੰਪਲੀਮੈਂਟ ਹੁੰਦੇ ਆ, ਹਾਂਜੀ।
ਓਕੇ, ਤਾਂ ਕਾਫੀ ਸਾਰੇ ਗਵਰਨਮੈਂਟ ਦੇ ਵੱਲੋਂ ਜਿਹੜੇ ਬੈਨੀਫਿਟਸ ਨੇ ਪ੍ਰੋਵਾਈਡ ਕੀਤੇ ਜਾਂਦੇ ਨੇ, ਬਟ ਉਹ ਇੰਡੀਵਿਜੂਅਲ ਤੇ ਡਿਪੈਂਡ ਕਰਦਾ ਕਿ ਉਹਨੇ ਲੈਣੇ ਕਿਵੇਂ ਨੇ, ਨੌਲੇਜ ਪ੍ਰੋਪਰ ਹੋਣੀ ਚਾਹੀਦੀ ਹੈ।
ਹਾਂ, ਇਹ ਸਾਰੇ ਨੌਲੇਜ ਪ੍ਰੋਪਰ ਹੋਣੀ ਚਾਹੀਦੀ ਹੈ ਤੇ ਤੁਸੀਂ ਉਹ ਬੈਨੀਫਿਟ ਲੈ ਸਕਦੇ ਹੋ।
ਬਿਲਕੁਲ ਜੀ, ਤੇ ਇਹਦੇ ਨਾਲ ਹੀ ਸਰ, ਬਿਜ਼ਨਸ ਨੂੰ ਲੈ ਕੇ ਕਾਫੀ ਲੋਕਾਂ ਦੇ ਜਿਹੜੇ ਸਵਾਲ ਸੁਣਨ ਨੂੰ ਮਿਲਦੇ ਨੇ ਕਿ ਉਹਨਾਂ ਦਾ ਬਿਜ਼ਨਸ ਵਧੀਆ ਚੱਲ ਰਿਹਾ ਸੀ ਤੇ ਅਚਾਨਕ ਹੀ ਡਾਊਨ ਜਾਣ ਲੱਗ ਗਿਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਹੈਗੀ ਕਿ ਕਿੱਥੇ ਪ੍ਰੋਬਲਮ ਹੋ ਰਹੀ ਹੈ, ਤਾਂ ਤੁਸੀਂ ਉਹਨਾਂ ਦੀ ਕਿਵੇਂ ਹੈਲਪ ਕਰੋਗੇ?
ਨਹੀਂ, ਡੈਫੀਨੇਟਲੀ ਅਸੀਂ ਤਾਂ ਜਦੋਂ ਕਿਸੇ ਦਾ ਵੀ ਕੋਈ ਬਿਜ਼ਨਸ ਸਾਡੇ ਕੋਲ ਹੈਗਾ, ਜਦੋਂ ਅਸੀਂ ਦੂਜੇ ਜਾਂ ਤੀਜੇ ਕੁਆਟਰ, ਤਾਂ ਹੀ ਅਸੀਂ ਕਹਿੰਦੇ ਹਾਂ ਕਿ ਸਾਲ 'ਚ ਸਾਡੇ ਕੋਲ ਦੋ ਤਿੰਨ ਚੱਕਰ ਲਾ ਕੇ ਜਾਓ ਤਾਂ ਕਿ ਬਿਜ਼ਨਸ ਹੈਲਥ ਨਾਲ ਦੀ ਨਾਲ ਤੁਹਾਡੀ ਚੈੱਕ ਹੋਈ ਜਾਵੇ। ਕਈ ਵਾਰੀ ਹੁੰਦਾ ਕਿ ਸਾਡੀ ਸੇਲ ਡ੍ਰੌਪ ਹੋ ਜਾਂਦੀ, ਕਈ ਵਾਰ ਸਾਡਾ ਸੀਜ਼ਨਲ ਬਿਜ਼ਨਸ ਹੁੰਦਾ, ਤਾਂ ਅਸੀਂ ਕਈ ਵਾਰੀ ਹੁੰਦਾ ਕਿ ਤੁਹਾਡੀ ਲੀਜ਼ ਵੱਧ ਗਈ ਆ, ਤਾਂ ਐਟ ਲੀਸਟ ਨੂੰ ਪਤਾ ਹੋਣਾ ਚਾਹੀਦਾ ਸਾਡਾ ਐਗਰੀਮੈਂਟ 'ਚ ਲਿਖਿਆ ਕੀ ਹੋਇਆ ਸੀ, ਕਿਉਂ। ਤਾਂ ਉਹਦੇ ਵਾਸਤੇ ਐਫਰਟਸ ਸਾਨੂੰ ਕਰਨੇ ਪੈਂਦੇ ਆ ਕਿ ਸਾਡੀ ਕਿਤੇ ਕੋਈ ਸੈਲਰੀ ਦੀ ਕਾਸਟ ਤਾਂ ਨਹੀਂ ਵੱਧ ਰਹੀ ਜਾਂ ਸਾਡਾ ਕੋਈ ਜਿਹੜਾ ਅਸੀਂ ਪ੍ਰੋਡਕਟ ਬਾਏ ਕਰਕੇ ਲੈ ਕੇ ਆਉਂਦੇ, ਜਿਹੜਾ ਯੂਜ਼ ਕਰਦੇ ਹਾਂ, ਉਹਦੀ ਕਾਸਟ ਨਹੀਂ, ਉਹ ਸਾਰਾ ਰੇਸ਼ੋ ਐਨਾਲਿਸਿਸ ਹੋ ਜਾਂਦਾ ਹੁੰਦਾ ਕਿ ਕਿਹੜੀ ਚੀਜ਼ 'ਚ ਕਿੱਥੇ ਸਾਨੂੰ ਧਿਆਨ ਦੇਣ ਦੀ ਲੋੜ ਆ। ਉਹ ਧਿਆਨ ਦਓਗੇ ਬਿਜ਼ਨਸ ਦੇ ਵਿੱਚ ਬੇਸਿਕਲੀ ਕੀ ਹੁੰਦਾ, ਪ੍ਰੋਫਿਟ ਤਾਂ 3, 4, 5% ਹੀ ਵਾਧਾ ਹੁੰਦਾ, ਬਟ ਇਹ ਐਕਸਪੈਂਸ ਜਿਹੜੇ ਹੈ, ਇਹ ਕਿੱਥੇ ਕਿੱਥੇ ਵਧ ਰਹੇ, ਇਹਨਾਂ ਨੂੰ ਰਿਡਿਊਸ ਕਰਨ ਦੀ ਲੋੜ ਹੁੰਦੀ ਹੈ।
ਜੀ।
ਇਹਨੂੰ ਤੁਸੀਂ ਕਾਫੀ ਹੱਦ ਤੱਕ ਰਿਡਿਊਸ ਕਰਕੇ ਬਿਜ਼ਨਸ ਨੂੰ ਪ੍ਰੋਫਿਟੇਬਿਲਟੀ 'ਚ ਲੈ ਕੇ ਆ ਸਕਦੇ ਆ।
ਜੀ। ਓਕੇ, ਤੇ ਜੇਕਰ ਨਵਾਂ ਬਿਜ਼ਨਸ ਕੋਈ ਸਟਾਰਟਅਪ ਕਰਨਾ ਚਾਹੁੰਦਾ ਆ ਤਾਂ ਉਹਨਾਂ ਵਾਸਤੇ ਤੁਸੀਂ ਲੋਕੇਸ਼ਨ ਵੀ ਗਾਈਡ ਕਰਦੇ ਹੋ ਕਿ ਕਿਸ ਏਰੀਏ ਦੇ ਵਿੱਚ ਖੋਲ੍ਹਣਾ ਚਾਹੀਦਾ?
ਨਹੀਂ, ਲੋਕੇਸ਼ਨ ਅਸੀਂ ਗਾਈਡ ਨਹੀਂ ਕਰਦੇ।
ਓਕੇ।
ਬੇਸਿਕਲੀ ਅਸੀਂ ਉਹਨਾਂ ਨੂੰ ਜਿੱਥੇ ਤੁਹਾਡੇ ਬਿਜ਼ਨਸ ਖੋਲ ਰਹੇ ਹਾਂ ਨਾ, ਸਾਰਾ ਗਵਰਨਮੈਂਟ ਨਾਲ ਰਿਲੇਟਡ, ਕਾਰਪੋਰੇਸ਼ਨ ਖੋਲ੍ਹਣ ਤੋਂ ਲੈ ਕੇ ਤੇ ਤੁਸੀਂ ਕੈਸ਼ ਫਲੋ ਸਟੇਟਮੈਂਟ ਤੱਕ ਤੇ ਪਲੱਸ ਕਿਹੜੇ ਕਿਹੜੇ ਡਿਪਾਰਟਮੈਂਟ ਤੋਂ ਤੁਸੀਂ ਕੀ ਕੀ ਬੈਨੀਫਿਟ ਲੈਣਾ ਤੇ ਕਿੱਥੇ ਕਿੱਥੇ ਅਕਾਊਂਟ ਖੁਲਾਉਣੇ ਆ।
ਹੂੰ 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 ਓਕੇ। ਹੂੰ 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 ਓਕੇ।
ਹੁਣ ਕਈ ਵਾਰੀ ਹੁੰਦਾ ਕਿ ਅਸੀਂ ਬਿਜ਼ਨਸ ਖੋਲ੍ਹ ਲੈਂਦੇ ਆ ਤੇ EMPLOYEE hire ਕਰ ਲੈਂਦੇ ਆ ਤੇ WSC account ਲਿਆ ਹੀ ਨਹੀਂ ਹੁੰਦਾ, ਤਾਂ ਮੁੜ ਕੇ ਕਿਤੇ ਸੱਟ ਪਿੱਟ ਲੱਗ ਗਈ, ਤੁਹਾਡੇ ਬਿਜ਼ਨਸ 'ਚ ਆ ਕੇ ਬਹਿ ਜਾਂਦਾ।
ਹੂੰ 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 ਜੀ।
ਤਾਂ ਇਹ ਜਿਹੀਆਂ ਚੀਜ਼ਾਂ ਤੁਹਾਨੂੰ ਪਹਿਲਾਂ ਧਿਆਨ ਦੇ ਕੇ ਰੱਖਣੀਆਂ ਪੈਂਦੀਆਂ ਕਿ ਲਾਇਬਿਲਿਟੀ ਕਿੱਥੇ ਕਿੱਥੇ ਅਸੀਂ ਰਿਡਿਊਸ ਕਰਨੀ ਆ, ਤਾਂ ਕਿ ਸਾਨੂੰ ਕੱਲ੍ਹ ਨੂੰ ਇਹਦਾ ਕੋਈ ਇਸ਼ੂ ਨਾ ਹੋਵੇ।
ਹੂੰ ਓਕੇ। ਹੂੰ ਜੀ। ਤੇ ਸਰ, ਇਸ ਸਮੇਂ Canada ਦੇ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ, Canada ਦੀ ਇਕੋਨੋਮੀ ਜਿਵੇਂ ਬਹੁਤ ਹੀ ਚੰਗੀ ਨਹੀਂ ਦਿਖ ਰਹੀ ਹੈਗੀ, ਤਾਂ ਸਾਲ 2026 ਹੈ ਜਿਹੜਾ ਉਹ ਕਿੱਦਾਂ ਦਾ ਰਹਿਣ ਵਾਲਾ ਆ?
ਦੇਖੋ, ਹਾਲੇ ਤਾਂ ਗੌਰਮੈਂਟ ਨੂੰ ਵੀ ਨਹੀਂ ਬਹੁਤਾ ਪਤਾ ਹੈਗਾ ਵੀ ਕਿੱਦਾਂ ਰਹੇਗਾ, ਬਟ ਸਟਰਗਲ ਕਰ ਰਹੀ ਆ ਹਾਲੇ।
ਹੂੰ ਜੀ।
ਮੈਨੂੰ ਲੱਗਦਾ ਇਸੇ ਤਰ੍ਹਾਂ ਹੀ ਸਟਰਗਲ ਚੱਲੇਗੀ, ਕਿਉਂਕਿ ਦੇਖੋ ਹਾਊਸਿੰਗ ਮਾਰਕੀਟ ਵੀ ਕਾਫੀ ਡਾਊਨ ਆ।
ਹੂੰ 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 ਓਕੇ। ਹੂੰ
ਹੁਣ ਡੇਲੀ ਨਵੀਂ ਨਵੀਂ ਨਿਊਜ਼ ਆਪਾਂ ਸੁਣਦੇ ਆ ਤੇ ਕੋਸ਼ਿਸ਼ ਕਾਫੀ ਕਰ ਰਹੇ ਆ ਪ੍ਰਾਈਮ ਮਿਨਿਸਟਰ ਕਿ ਬਿਜ਼ਨਸ ਦੂਜੇ ਕੰਟਰੀਆਂ ਨਾਲ ਵਧਾਇਆ।
ਜੀ ਜੀ ਜੀ। ਹੂੰ
ਜਦੋਂ ਯੂਰਪੀਅਨ ਕੰਟਰੀ ਨਾਲ ਇਹਨਾਂ ਦੇ ਟ੍ਰੇਡ ਕਾਫੀ ਵਧਿਆ, ਕਿਉਂਕਿ ਇੱਕ ਪਾਸੇ ਹਿੱਟ ਹੋਊਗਾ ਤਾਂ ਤੁਹਾਨੂੰ ਬਿਜ਼ਨਸ ਕਿਸੇ ਪਾਸੇ ਕਰਨਾ ਹੀ ਪੈਣਾ।
ਹੂੰ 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 ਜੀ। ਹੂੰ
ਜਿਸ ਤਰ੍ਹਾਂ ਇਹਨਾਂ ਨੇ ਇੰਡਸਟਰੀ ਵੀ ਚੇਂਜ ਕੀਤੀ ਆ, ਮਾਈਨਿੰਗ ਇੰਡਸਟਰੀ ਨੂੰ ਬਹੁਤ ਫੋਕਸ ਕਰਨਾ ਸ਼ੁਰੂ ਕਰਤਾ ਕਿ ਮਾਈਨ ਕਰੋ ਜਾਂ ਨੈਚੁਰਲ ਗੈਸ ਜਾਂ ਤੁਹਾਡਾ ਆਇਲ ਜਾਂ ਹੋਰ, ਉਹਨੂੰ ਉੱਥੇ ਸੈੱਲ ਕਰੋ ਜਿੱਥੇ ਤੁਹਾਨੂੰ ਚਾਰ ਪੈਸੇ ਹੁੰਦੇ।
ਹੂੰ ਜੀ ਜੀ ਜੀ। ਹੂੰ ਹੂੰ ਜੀ।
ਬਟ ਇਹ ਕੋਈ ਜਿੰਨੇ ਪ੍ਰੋਜੈਕਟ ਹੁੰਦੇ ਆ ਨਾ, ਇਹ ਇੱਕ ਦਿਨ 'ਚ ਨਹੀਂ ਕੰਪਲੀਟ ਹੁੰਦੇ ਹੈਗੇ, ਇਹਨਾਂ ਨੂੰ ਕਪਲ ਆਫ ਈਅਰ ਲੱਗ ਜਾਂਦੇ ਆ।
ਹੂੰ ਹੂੰ
ਇਸ ਲਈ ਜੇ ਕੋਈ ਇੱਕ ਹਿੱਟ ਹੋਇਆ ਤਾਂ ਉਹਨੂੰ ਕਈ ਸਾਲਾਂ ਦੇ ਵਿੱਚ ਰਿਕਵਰ ਕਰਕੇ, ਹਾਂ, ਡੈਫੀਨੇਟਲੀ ਲੈ ਆਉਣਗੇ ਇਹ।
ਬਿਲਕੁਲ ਜੀ। ਹੂੰ ਓਕੇ।
ਹਾਂਜੀ।
ਤੇ ਜਿਵੇਂ ਕਿ Canada ਦੀ ਇਕੋਨੋਮੀ ਇਸ ਸਮੇਂ ਡਾਵਾਂਡੋਲ ਨਜ਼ਰ ਆ ਰਹੀ ਹੈ, ਤਾਂ ਕੀ ਇਹ ਰਾਈਟ ਟਾਈਮ ਹੈਗਾ ਜੇਕਰ ਕਿਸੇ ਨੇ ਬਿਲਕੁਲ ਨਵਾਂ ਬਿਜ਼ਨਸ ਸਟਾਰਟ ਕਰਨਾ ਹੈ ਜਾਂ ਉਹਨਾਂ ਨੂੰ ਵੇਟ ਕਰਨੀ ਚਾਹੀਦੀ?
ਨਹੀਂ, ਡਿਪੈਂਡ ਕਰਦਾ ਬਿਜ਼ਨਸ ਟੂ ਬਿਜ਼ਨਸ, ਹੁਣ ਕਿਹੜਾ ਬਿਜ਼ਨਸ ਹੈਗਾ, ਠੀਕ ਹੈ ਨਾ?
ਓਕੇ। ਹੂੰ
ਇਹ ਮਤਲਬ ਤੁਸੀਂ ਹੁਣ ਜੇ ਤੁਸੀਂ ਕੋਈ ਟਰੱਕਿੰਗ ਜਾਓ ਤਾਂ ਅਸੀਂ ਤਾਂ ਨਹੀਂ ਰਿਕਮੈਂਡ ਕਰਦੇ, ਠੀਕ ਹੈ।
ਹੂੰ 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 ਜੀ ਜੀ ਜੀ।
ਹੁਣ ਜੇ ਤੁਸੀਂ ਕੋਈ ਰਿਟੇਲ 'ਚ ਜਾਓ, ਰਿਟੇਲ ਦੇ ਵਿੱਚ ਤਾਂ ਉਸ ਕਿੱਥੇ ਖੁੱਲ੍ਹਣਾ ਤੁਹਾਡਾ, ਉਸ ਹਿਸਾਬ ਨਾਲ ਤੁਹਾਡੀ ਸਾਰੀ ਚੀਜ਼ ਦੀ ਪਹਿਲਾਂ ਪੂਰੀ ਤੁਹਾਡੀ ਰਿਪੋਰਟ ਰੈਡੀ ਹੁੰਦੀ ਆ, ਉਹ ਤੁਸੀਂ ਆਪਣੇ ਜੋ ਰੀਅਲਟਰ ਹੈਗਾ ਉਹ ਤੋਂ ਵੀ ਲੈ ਸਕਦੇ ਆ ਤੇ ਅਸੀਂ ਅੱਗੇ ਸਪੋਰਟ ਕਰ ਸਕਦੇ ਕਿ ਫਾਈਨੈਂਸ਼ੀਅਲੀ ਤੁਸੀਂ ਕਿੱਥੇ ਕਿੱਥੇ ਕਿੰਨਾ ਕੁ ਤੁਹਾਨੂੰ ਚਾਹੀਦਾ, ਵੀ ਹਾਂ ਕਿੰਨੀ ਕੁ ਤੁਹਾਨੂੰ ਨਾਲ ਸਪੋਰਟ ਪਈ ਹੋਣੀ ਚਾਹੀਦੀ।
ਹੂੰ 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 ਓਕੇ। ਹੂੰ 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 ਜੀ। ਹੂੰ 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 ਜੀ। ਓਕੇ।
ਇਹ ਨਾ ਹੋਵੇ ਕਿ ਇੰਨੇ ਪੈਸੇ ਸਾਡੇ ਕੋਲ ਸਾਰੇ ਵਿੱਚ ਲਾ ਤੇ ਹੁਣ ਕਿਆ ਕਰੀਏ।
ਹੂੰ ਜੀ।
ਬਟ ਹਾਂ, ਤੁਹਾਨੂੰ ਬੈਕਅਪ ਵਾਸਤੇ ਥੋੜ੍ਹਾ ਚਾਹੀਦਾ।
ਹੂੰ
ਕੋਈ ਹਰੇਕ ਬਿਜ਼ਨਸ ਨੂੰ ਚੱਲਣ ਲਈ ਕਈ ਸਾਲ ਲੱਗ ਜਾਂਦੇ ਆ, ਤਾਂ ਉਹ ਤੁਸੀਂ ਉਨੀ ਕੁ ਸਪੋਰਟ ਤੁਹਾਡੇ ਕੋਲ ਹੋਣੀ ਚਾਹੀਦੀ।
ਹੂੰ ਜੀ ਜੀ ਜੀ।
ਬਾਕੀ ਗੌਰਮੈਂਟ ਦੀ ਸਪੋਰਟ ਅਸੀਂ ਦੱਸਦੇ ਹਾਂ ਕਿ ਗੌਰਮੈਂਟ ਇੱਥੇ ਇੱਥੇ ਸਪੋਰਟ ਕਰਦੀ, ਤੁਸੀਂ ਉਹਨੂੰ ਅਵੇਲ ਕਰ ਸਕਦੇ ਹੋ ਉਹਨਾਂ ਚੀਜ਼ਾਂ ਨੂੰ।
ਹੂੰ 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 ਬਿਲਕੁਲ ਜੀ। ਤੇ ਨਾਲੇ ਜਿਵੇਂ ਤੁਸੀਂ ਗੱਲ ਕੀਤੀ ਕਿ ਟਰੱਕਿੰਗ ਇੰਡਸਟਰੀ ਇਸ ਸਮੇਂ ਬਹੁਤ ਜ਼ਿਆਦਾ ਹਿੱਟ ਕੀਤੀ ਗਈ ਹੈ ਟੈਰਿਫ ਦੇ ਕਾਰਨ ਵੀ, ਤੇ ਟਰੱਕ ਡਰਾਈਵਰਸ ਦੀ ਜੇ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਲੈ ਕੇ ਵੀ ਕੋਈ ਅਪਡੇਟ ਸਾਹਮਣੇ ਆ ਰਹੀ ਹੈ?
ਹਾਂਜੀ, ਉਹਨਾਂ ਦਾ ਵੀ ਕਾਫੀ, ਜਿੱਦਾਂ ਹੁਣ ਗੌਰਮੈਂਟ ਨੇ ਪਿੱਛੇ ਜੇ ਆਪਣਾ ਜਿਹੜਾ ਬਜਟ ਆਇਆ ਸੀ, ਉਹਦੇ 'ਚ ਰੈਵਨਿਊ Canada ਨੂੰ 70 ਕੇ 75 ਮਿਲੀਅਨ ਸ਼ਾਇਦ ਉਹਨਾਂ ਨੇ ਪੇ ਕੀਤਾ, ਤਾਂ ਕਿ 3-4 ਸਾਲ 'ਚ ਦੇਣਾ, ਕਿ ਜਿਹੜਾ ਇੱਦਾਂ ਦੀ ਹਾਈਡ ਹੋ ਰਹੀਆਂ ਚੀਜ਼ਾਂ ਵੀ ਕੰਟਰੈਕਟਰ ਵਰਸਸ EMPLOYEE ਵਾਲਾ ਇਸ਼ੂ ਹੈਗਾ, ਕਿਉਂਕਿ ਜਿਹੜੀ ਇਕਨੋਮਿਕ ਡਿਵੈਲਪਮੈਂਟ ਆਪਣੇ ਡਿਪਾਰਟਮੈਂਟ ਹੈਗਾ, ਮਿਨਿਸਟਰੀ ਆਫ ਜਿਹੜੀ ਲੇਬਰ ਹੈਗੀ, ਉਹਨਾਂ ਵੱਲੋਂ ਵੀ ਕੰਪਲੇਂਟ ਆਈਆਂ ਹੋਈਆਂ ਸੀ ਕਿ ਉਹ ਵੀ ਇਹ ਤਾਂ EMPLOYEE ਹੈਗੇ, ਕੰਟਰੈਕਟਰ ਕਿੱਦਾਂ, ਕਿਤੇ ਕਾਰਪੋਰੇਸ਼ਨ 'ਚ ਹਾਇਰ ਕਰਕੇ ਰੱਖਿਆ ਸੀ।
ਹੂੰ ਜੀ। ਹੂੰ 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 ਜੀ। ਹੂੰ ਹੂੰ ਜੀ।
ਉਹ ਕਾਫੀ ਇਸ਼ੂ ਵਧਿਆ ਹੋਇਆ ਤੇ ਗੌਰਮੈਂਟ ਉਹਨੂੰ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰ।
ਹੂੰ
ਹੋਪਫੁਲੀ ਜਿਹੜੀ ਗੌਰਮੈਂਟ ਰਿਕਮੈਂਡ ਕਰ ਰਹੀ ਹੈ ਕਿ ਤੁਸੀਂ ਆਪਣਾ ਪੇਰੋਲ 'ਤੇ ਜਾਓ, ਤੇ ਉਹਦੇ ਨਾਲ ਕਾਫੀ ਬਿਜ਼ਨਸ ਦੇ ਵੀ ਇੱਕ ਐਕਸਪੈਂਸ ਵਧਣਗੇ।
ਜੀ। ਹੂੰ ਹੂੰ ਹੂੰ
ਤਾਂ ਅਲਟਰਨੇਟਿਵ ਵੀ ਲੋਕ ਸੋਚ ਰਹੇ ਆ ਕਿ ਓਨਰ ਆਪਰੇਟਰ ਬਣੀਏ ਕਿ ਅਸੀਂ ਕੀ ਕਰੀਏ।
ਹੂੰ ਜੀ।
ਕੋਈ ਵੀ ਇੱਦਾਂ ਦੀ ਸਲਾਹ ਦੀ ਲੋੜ ਆ, ਸਾਨੂੰ ਮਿਲ ਸਕਦੇ ਆ।
ਹੂੰ ਹੂੰ
ਸਾਡੀ ਕਿਸੇ ਬ੍ਰਾਂਚ ਵੀ ਆ ਸਕਦੇ ਹੋ ਤੁਸੀਂ, ਆ ਕੇ ਤੁਸੀਂ ਸਾਰੀ ਸਰਵਿਸ ਲੈ ਸਕਦੇ ਆ।
ਹੂੰ ਬਿਲਕੁਲ ਜੀ। ਤੇ ਸਰ, ਜਿਵੇਂ 31 ਦਸੰਬਰ ਨੂੰ ਨੇੜੇ ਆ ਰਹੀ ਹੈ, ਤਾਂ ਜਿਨ੍ਹਾਂ ਨੇ ਵੀ ਕੋਈ ਗ੍ਰਾਂਟ ਲੈਣੀ ਹੈ ਜਾਂ ਫਿਰ ਕੋਈ ਹੋਰ ਜਾਣਕਾਰੀ ਲੈਣੀ ਹੈ, ਤਾਂ ਉਸ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰ ਲੈਣ।
ਹਾਂਜੀ, ਇੱਕ ਵਾਰੀ ਸਾਡੇ ਕੋਲ ਫੋਨ ਕਰਕੇ ਵਿਜ਼ਿਟ ਕਰ ਲੈਣ ਜੀ।
ਜੀ। ਤੇ ਜਿਵੇਂ ਕਿ ਹੌਲੀਡੇਜ਼ ਆ ਰਹੀਆਂ ਨੇ ਮੂਹਰੇ, ਤਾਂ ਤੁਹਾਡਾ ਆਫਿਸ ਬੰਦ ਰਹੇਗਾ ਜਾਂ ਖੁੱਲ੍ਹਾ ਰਹਿਣ ਵਾਲਾ?
ਨਹੀਂ, ਸਾਡਾ ਆਫਿਸ ਵਿੱਚ ਨੂੰ ਜਿੱਦਾਂ 24-25 ਦੀ ਹੌਲੀਡੇ ਹੋਏਗੀ, 24, 25, 26 ਬੰਦ ਆ, ਫਿਰ 2-3 ਦਿਨ ਫੇਰ ਖੁੱਲ੍ਹੇਗਾ।
ਹੂੰ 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 ਓਕੇ।
ਫਿਰ ਜਿੱਦਾਂ Canada ਡੇ ਦੀ ਛੁੱਟੀ ਆ 1 ਜਨਵਰੀ ਦੀ, ਉੱਦਣ ਵੀ ਆਪਣਾ ਬੰਦ ਰਹੇਗਾ, ਨਿਊ ਈਅਰ 'ਤੇ ਬੰਦ ਰਹੇਗਾ ਆਫਿਸ।
ਹੂੰ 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 ਜੀ। ਓਕੇ ਜੀ। ਤੇ ਨਾਲੇ ਸਰ, ਦਰਸ਼ਕਾਂ ਨੂੰ ਕੋਈ ਹੋਰ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਦੇ ਸਕਦੇ ਹੋ।
ਬਸ ਮੈਂ ਇਹੀ ਕਹਿਣਾ ਚਾਹਾਂਗਾ, ਜੇ ਤੁਸੀਂ ਸਾਡੀ ਸਰਵਿਸਿਜ਼ ਲੈਣੀ ਹੈ ਤਾਂ ਐਨੀ ਟਾਈਮ ਪੰਜਾਬ ਟੈਕਸ ਜਗਜੀਤ ਸਾਚਾ, ਅਤੇ ਤੁਸੀਂ ਸਾਨੂੰ ਮਿਸੀਸਾਗਾ ਆਫਿਸ ਦੇ ਵਿੱਚ, ਮਾਈ ਫੋਨ ਨੰਬਰ ਹੈ 9054612320, ਤੇ ਤੁਸੀਂ ਸਾਡੀ ਕੈਂਬਰਿਜ ਬ੍ਰਾਂਚ ਵੀ ਆ ਸਕਦੇ ਆ, ਤੇ ਸਾਡੀ ਨਵੀਂ ਜਿਹੜੀ ਲੋਕੇਸ਼ਨ ਐਡਮਿੰਟਨ ਵੀ ਖੋਲ੍ਹੀ ਗਈ ਆ, ਤੁਸੀਂ ਐਡਮਿੰਟਨ ਵੀ ਸਾਨੂੰ ਆ ਕੇ ਮਿਲ ਸਕਦੇ ਆ ਜੀ।
ਹੂੰ ਹੂੰ ਤੇ ਆਲ ਓਵਰ Canada ਕਿਤੋਂ ਵੀ ਕਾਲ ਕਰ ਸਕਦੇ ਨੇ ਤੁਹਾਨੂੰ?
ਹਾਂ, ਕਿਤੋਂ ਵੀ ਕਾਲ ਕਰ ਸਕਦੇ ਆ। ਆਨਲਾਈਨ ਸਰਵਿਸ ਅਸੀਂ ਸਾਰੇ Canada 'ਚ ਪ੍ਰੋਵਾਈਡ ਕਰਦੇ ਹਾਂ।
ਹੂੰ ਜੀ। ਤੇ ਇੱਕ ਵਾਰੀ ਸਰ ਨੰਬਰ ਦੁਬਾਰਾ ਸਾਂਝਾ ਕਰ ਦਿਓ।
ਸਾਡਾ ਫੋਨ ਨੰਬਰ ਹੈਗਾ 9054612320, ਜਾਂ ਮੇਰੇ ਸੈੱਲ ਫੋਨ 'ਤੇ ਵੀ ਕਾਲ ਕਰ ਸਕਦੇ ਆ, 4167203642।
ਆਫਿਸ ਕਿੰਨੇ ਦਿਨ ਖੁੱਲ੍ਹਾ ਰਹਿੰਦਾ ਹੈ ਤੇ ਕੀ ਟਾਈਮਿੰਗਸ?
9 to 5 ਹੈ ਜੀ, 9:30 ਤੋਂ ਲੈ ਕੇ ਤੇ 5 o'clock, ਤੇ ਸੈਚਰਡੇ 11 to 4 ਹੁੰਦਾ ਜੀ।
ਹੂੰ ਹੂੰ ਓਕੇ ਜੀ।
ਹਾਂਜੀ,
ਤੇ ਸਰ, ਇਹਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। Thank you so much.
Thank you ਜੀ,
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਪੈਸਾ ਧੇਲਾ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ ਪੰਜਾਬ ਟੈਕਸ ਸੋਲਿਊਸ਼ਨ ਤੋਂ ਜਗਜੀਤ ਸਾਚਾ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਕਾਫੀ ਵਧੀਆ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ ਗਈ ਹੈ। ਜੇਕਰ ਤੁਸੀਂ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹੋ, ਆਲਰੇਡੀ ਤੁਹਾਡਾ ਕੋਈ ਬਿਜ਼ਨਸ ਚੱਲ ਰਿਹਾ, ਉਹਨੂੰ ਗਰੋ ਕਰਨਾ ਹੋਵੇ ਜਾਂ ਫਿਰ ਗਵਰਨਮੈਂਟ ਦੀ ਕਿਸੇ ਵੀ ਤਰ੍ਹਾਂ ਦੀ ਗ੍ਰਾਂਟ ਲੈਣੀ ਹੋਵੇ, ਤਾਂ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ ਜਗਜੀਤ ਸਾਚਾ ਜੀ ਦੇ ਨਾਲ। ਤੁਹਾਨੂੰ ਬਹੁਤ ਵਧੀਆ ਜਿਹੜੀ ਗਾਈਡੈਂਸ ਹੈ ਪ੍ਰੋਵਾਈਡ ਕੀਤੀ ਜਾਵੇਗੀ। ਜੇਕਰ ਇਸ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਚਾਹੁੰਦੇ ਹੋ, YouTube channel ਤੇ ਹਮਦਰਦ ਮੀਡੀਆ ਗਰੁੱਪ ਤੇ ਜਾ ਕੇ ਲਾਈਵ ਦੇ ਵਿੱਚ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਦੇ ਨਾਲ ਸਾਂਝਾ ਵੀ ਕਰ ਸਕਦੇ ਹੋ। ਕਿਸੇ ਵੀ ਹੋਰ ਤਰ੍ਹਾਂ ਦੀ ਸਲਾਹ ਲੈਣੀ ਹੋਵੇ, ਜ਼ਰੂਰ ਕੰਟੈਕਟ ਕਰ ਸਕਦੇ ਹੋ ਦਿੱਤੇ ਗਏ ਨੰਬਰ ਤੇ, ਜਾਂ ਫਿਰ ਆਫਿਸ ਤੁਸੀਂ ਅਪਾਇੰਟਮੈਂਟ ਬਣਾ ਕੇ ਵਿਜ਼ਿਟ ਵੀ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ hamdard tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।